ਆਪਾਂ ਬਣਾਇਆ ਮੁਸਾਫਰ, ਸਾਡੀਆਂ ਦਾਦੀਆਂ ਬਣਾਉਂਦੀਆਂ ਹੁੰਦੀਆਂ ਸੀਗੀਆਂ ਤੇ ਸਾਡੀਆਂ ਮਾਵਾਂ, ਤੇ ਮੀਂਹ ਹਟ ਜਾਂਦਾ ਹੁੰਦਾ ਸੀ। ਇਹਦੇ ਵਿੱਚ ਆਪਾਂ ਖੰਡ, ਗੁੜ, ਚੌਲ, ਹਲਦੀ, ਲੂਣ, ਮਿਰਚ, ਮਸਾਲਾ ਸਾਰਾ ਕੁਛ ਪਾ ਲਿਆ। ਮੁਸਾਫਰ ਨੂੰ ਵਿਚਾਰੇ ਨੂੰ ਦੇ ਕੇ ਤੋਰ ਦਈਏ ਤੇ ਫਿਰ ਇਹਦੇ ਨਾਲ ਮੀਂਹ ਹਟ ਜੂਗਾ। ਮੀਂਹ ਹਟਾਉਂਦੀਆਂ ਹੁੰਦੀਆਂ ਸੀ ਅੱਗੇ ਸਾਡੀਆਂ ਦਾਦੀਆਂ। ਮੀਂਹ ਨੇ ਤਾਂ ਬਾਹਲਾ ਹੀ ਤੂਫਾਨ ਮਚਾਇਆ ਪਿਆ। ਇਸ ਹਿਸਾਬ ਨਾਲ ਪਾਣੀ ਕਿੰਨਾ ਲੋਕਾਂ ਦੇ ਆਇਆ ਪਿਆ ਵਾ। ਹਾਂਜੀ, ਆਪਾਂ ਚੱਲੇ ਆਂ ਮੁਸਾਫਰ ਬਣਾ ਕੇ ਲਾਉਣ। ਅੱਗੇ ਸਾਡੀਆਂ ਦਾਦੀਆਂ ਬਣਾਉਂਦੀਆਂ ਹੁੰਦੀਆਂ ਸੀਗੀਆਂ, ਮਾਵਾਂ ਬਣਾਉਂਦੀਆਂ ਹੁੰਦੀਆਂ ਸੀ, ਉਹ ਟੰਗ ਦਿੰਦੀਆਂ ਸੀ ਮੁਸਾਫਰਾਂ ਨੂੰ ਤੇ ਮੀਂਹ ਹਟ ਜਾਂਦੇ ਸੀਗੇ। ਦੱਸਿਓ ਕਿਹਨੂੰ ਕਿਹਨੂੰ ਵਧੀਆ ਲੱਗਿਆ, ਕਮੈਂਟ ਕਰਿਓ।